ਦੇਖੋ ਜੀ, ਜਾਨਵਰ ਵੀ ਮੀਂਹ ਦੇ ਵਿੱਚ ਪੂਰਾ ਖੁਸ਼ ਹੋਇਆ ਪਿਆ ਹੈ। ਇਹ ਡੌਗੀ ਆ ਸਾਡਾ। ਤੇ ਬੰਦਾ ਤਾਂ ਫਿਰ ਵੀ ਸੌ ਹੀਲਾ ਕਰ ਲੈਂਦਾ, ਏ ਸੀ ਚਲਾ ਲੈਂਦਾ, ਕੂਲਰ ਲਾ ਲੈਂਦਾ, ਕੁਛ ਕੁਛ ਕਰ ਲੈਂਦਾ, ਪਰ ਅੱਤ ਦੀ ਗਰਮੀ ਵਿੱਚ ਬੇਜ਼ਬਾਨ ਕੀ ਕਰਨ ਵਿਚਾਰੇ, ਕਿੱਥੇ ਜਾਣ? ਜਿੰਨਾ ਮਰਜ਼ੀ ਇਹਨਾਂ ਨੂੰ ਵਧੀਆ ਖਵਾ ਪਵਾ ਲਓ, ਪਰ ਇਹਨਾਂ ਦੀ ਜਿਹੜੀ ਗਰਮੀ ਆ ਉਹ ਇਸੇ ਤਰ੍ਹਾਂ ਨਿਕਲਦੀ ਆ। ਮੀਂਹ ਵਿੱਚ ਕੁਦਰਤ ਜਦ ਵਰ੍ਹਦੀ ਆ। ਆਹ ਦੇਖ, ਉੱਪਰ ਨੂੰ ਮੂੰਹ ਚੱਕ ਚੱਕ ਮੂੰਹ 'ਚ ਪਾਣੀ ਪਵਾ ਰਿਹਾ ਏ। ਦੇਖੋ, ਕਣੀਆਂ ਡਿੱਗਦੀਆਂ ਨੇ, ਕਹਿੰਦਾ ਮੇਰੇ ਮੂੰਹ 'ਚ ਪਾਣੀ ਪਵੇ ਉੱਪਰੋਂ ਡਿੱਗ ਕੇ। ਬਥੇਰਾ ਰੋਕਦਾ ਮੈਂ ਇਹਨੂੰ। ਕੁਦਰਤ ਦੇ ਜੀਅ ਨੇ ਜੀ। ਹਾਂਜੀ, ਪੀ ਲਾ ਪਾਣੀ। ਬਿਮਾਰ ਨਾ ਹੋ ਜੀ ਪੁੱਤ ਗਰਮੀ ਦੇ ਵਿੱਚ, ਮੀਂਹ ਪੈਂਦੇ। ਆ ਦੇ ਲੈ, ਦੇਖ ਦੇਖ ਦੇਖ, ਬਿਮਾਰ ਹੋ ਜਾਏਗਾ ਗੱਬਰ ਆ ਉਰੇ। ਫੜ ਲੇਗਾ ਮੀਂਹ ਨੂੰ ਉੱਪਰ ਮੂੰਹ ਚੱਕ ਕੇ? ਹੈਂ? ਓ ਓ ਓ। ਲਓ ਜੀ, ਇਹ ਕਰ ਰਿਹਾ ਅਠਖੇਲੀਆਂ ਗਰਮੀ ਵਿੱਚ ਪੂਰੀਆਂ। ਕੁਦਰਤ ਕਿੰਨੀ ਬਲਵਾਨ ਆ। ਆਪਾਂ ਨੂੰ ਆਪੋ ਆਪਣਾ ਫਿਕਰ ਆ, ਪਰ ਉਸ ਕੁਦਰਤ ਨੂੰ, ਉਸ ਪਰਮਾਤਮਾ ਨੂੰ, ਉਹਨੂੰ ਹਰ ਇੱਕ ਦਾ ਫਿਕਰ ਆ। ਠੀਕ ਆ, ਮੀਂਹ ਨਾਲ ਕਦੇ ਨੁਕਸਾਨ ਵੀ ਹੁੰਦਾ ਕਿਸੇ ਦਾ, ਪਰ ਉਹਦੀ ਕਿਤਾਬ 'ਚ ਤਾਂ ਇਹੀ ਲਿਖਿਆ ਹੋਇਆ ਵੀ ਮੈਂ ਸਾਰਿਆਂ ਲਈ ਇੱਕੋ ਜਿਹਾ ਵੰਡਾਂਗਾ, ਮੇਰੇ ਕੋਲ ਕੋਈ ਭੇਦ ਭਾਵ ਨਹੀਂ, ਕੋਈ ਹੋਰ ਕੁਛ ਨਹੀਂ। ਆ ਜਾ ਇੱਧਰ, ਉਹ ਚੱਕ ਲੈ ਗਿਆ। ਬਹਿ ਪੁੱਤ ਹੁਣ ਬਹਿ, ਦਵਾਈ ਲੱਗੀ ਆ ਸਿਰ 'ਤੇ ਨਾਲੇ ਤੇਰੇ ਹੁਣ, ਬਹਿ ਜਾ, ਤਾਂ ਬਿਮਾਰ ਹੋ ਜਾਣਾ ਭਿੱਜ ਕੇ। ਖੇਡਣਾ ਖੇਡ ਲਾ, ਜਾਣਾ ਭੱਜ ਕੇ ਖੇਡ ਲਾ। ਇਹ ਉਹ ਅੱਗੇ ਜਾ ਕੇ ਚੱਕ ਲਿਆ ਗੁੱਡੀ, ਚੱਕ ਲਿਆ ਫਿਰ ਤੇ ਚੱਕ ਲਿਆ ਗੁੱਡੀ ਆਪਦੀ। ਉਹ ਉਹਦੇ ਵਿੱਚ ਪਰੇ, ਉਹ ਪਰੇ ਪਈ ਆ, ਉਹ ਦੇਖ, ਉਹ ਪਰੇ ਪਈ, ਚੱਕ ਲਿਆ। ਆਹ ਤਾਂ ਦਵਾਈ ਲੱਗੀ, ਸਿਰ ਤੇਰਾ ਖਰਾਬ ਹੋ ਗਿਆ ਸਾਰਾ, ਦੇਖ ਲਾ।